ਇਕੱਲੇ ਬੰਦੇ ਦੀ ਵੀ ਕਾਹਦੀ ਜ਼ਿੰਦਗੀ ਆ? ਭਾਵੇਂ ਬਿਮਾਰ ਹੀ ਘਰ ਬੈਠੀ ਸੀ, ਚੱਲ ਲਾਗੇ ਸ਼ਰਨ ਵੀ ਸੀ, ਫਿਰ ਵੀ ਰੌਣਕ ਲੱਗੀ ਸੀ। ਘਰ ਨੂੰ ਜਾਣਾ ਵਾਂ, ਘਰ ਵੱਢਣ ਪੈਂਦਾ ਅੱਗੋਂ। ਇਹ ਆ ਵੀ ਰੋਟੀ ਉਹਨੇ ਕਦੀ ਨਹੀਂ ਲੇਟ ਹੋਣ ਦਿੱਤੀ। ਜਦੋਂ ਵੀ ਰੋਟੀ ਦੀ ਭੁੱਖ ਹੋਣੀ, ਉਹਨੇ ਪਹਿਲਾਂ ਹੀ ਤਿਆਰ ਕਰਕੇ ਰੱਖੀ ਹੋਣੀ। ਤੇ ਹੁਣ ਸਵੇਰ ਦੀ ਰੋਟੀ ਖਾਣੀ ਆ, ਉਹ ਤੋਂ ਦੁਪਹਿਰਾਂ ਦਾ ਟਾਈਮ ਹੋ ਚਲੇ ਤੇ ਮੁੰਡਾ ਇਹ ਜੀ ਮੈਂ ਰੋਟੀ ਲੈ ਕੇ ਆਉਣਾ ਵਾ ਤਾਂ ਅਜੇ ਤੱਕ ਨਹੀਂ ਆਇਆ। ਆਪਣੇ ਪਰਿਵਾਰ ਨਾਲ ਦੀ ਕੋਈ ਗੱਲ ਨਹੀਂ ਹੈਗੀ। ਹੁਣ ਕਿਸੇ ਨੂੰ ਬੰਦਾ ਦਾਬਾ ਥੋੜਾ ਮਾਰ ਸਕਦਾ ਵਾ ਕਿ ਤੂੰ ਰੋਟੀ ਨਹੀਂ ਲੈ ਕੇ ਆਇਆ ਓਏ, ਮੈਂ ਲੇਟ ਹੋ ਗਿਆ, ਮੈਨੂੰ ਭੁੱਖ ਲੱਗੀ ਆ। ਆਪਣਾ ਘਰ ਆਪਣਾ ਹੀ ਹੁੰਦਾ ਵਾ। ਚਲੋ ਮਣਾ, ਜੋ ਰੱਬ ਨੂੰ ਭਾਵੇ। ਫੋਨ ਕਰਕੇ ਪੁੱਛਾਂ ਭਲਾ ਕੀ ਹਾਲ ਚਾਲ ਆ ਉਹਦਾ। ਹੈਲੋ, ਸਤਿ ਸ਼੍ਰੀ ਅਕਾਲ। ਹਾਂ ਸ਼ਰਨ ਪੁੱਤ, ਠੀਕ ਠਾਕ? ਕੀ ਹਾਲ ਤੇਰੀ ਮੰਮੀ ਦਾ? ਠੀਕ ਆ? ਅੱਛਾ ਅੱਛਾ, ਰੋਟੀ ਰਾਟੀ ਖਾਂਦੀ ਹੈ ਨਾ? ਨਾਲੇ ਦਵਾਈ ਦਵਾਈ ਦੇਈ ਜਾਈਂ ਟਾਈਮ ਨਾਲ। ਹੈਂ? ਆਹੋ ਆਹੋ, ਖਾ ਖਾ ਲਈ ਰੋਟੀ, ਖਾ ਲਈ ਮੈਂ। ਆਹ ਖਾ ਲਈ, ਕੋਈ ਗੱਲ ਨਹੀਂ, ਕੋਈ ਫਿਕਰ ਨਹੀਂ ਕਰਨਾ। ਹੈਂ? ਠੀਕ ਆ ਠੀਕ ਆ, ਚੱਲ ਧਿਆਨ ਰੱਖਣੀ ਆਪਣੀ ਮਾਂ ਦਾ। ਹੈਂ? ਕੋਈ ਨਹੀਂ, ਮੈਂ ਮਾਰਦਾ ਵਾਂ ਗੇੜਾ ਕਿਸੇ ਵੇਲੇ। ਹੈਂ, ਆਊਂਗਾ ਮੈਂ। ਚੱਲ ਠੀਕ ਆ ਮੇਰਾ ਪੁੱਤ, ਚੰਗਾ ਚੰਗਾ। ਵੇਖ ਲਾ, ਕੁੜੀਆਂ ਭਾਵੇਂ ਸਹੁਰੇ ਬੈਠੀਆਂ ਹੋਣ, ਉਹਨਾਂ ਨੂੰ ਫਿਰ ਫਿਕਰ ਹੁੰਦਾ ਵਾ ਆਪਣੇ ਮਾਂ ਪਿਓ ਦਾ ਕਿ ਰੋਟੀ ਖਾਧੀ ਕਿ ਨਹੀਂ ਖਾਧੀ। ਜਿਹੜੀਆਂ ਕੁੜੀਆਂ ਵਾ, ਇਹ ਮੁੰਡਿਆਂ ਨਾਲੋਂ ਵੱਧ ਧਿਆਨ ਰੱਖਦੀਆਂ ਮਾਂ ਪਿਓ ਦਾ। ਤੇ ਬਾਕੀ ਜਿਹੜਾ ਸਾਥ ਹੁੰਦਾ ਵਾ, ਇਹ ਤੋਂ ਵੱਡੀ ਗੱਲ ਵੀ ਕੋਈ ਨਹੀਂ ਜ਼ਿੰਦਗੀ 'ਚ। ਜੋ ਦੋਵਾਂ ਜੀਆਂ ਦੀ ਆਪਸ 'ਚ ਗੱਲ ਆ, ਉਹ ਕਿਸੇ ਦੀ ਨਹੀਂ। ਚਲੋ ਹਾਲਾਤਾਂ ਨਾਲ ਹੁਣ ਚੱਲਣਾ ਹੀ ਪੈਣਾ, ਕੀ ਕਰੀਏ। ਜੇ ਕੁੜੀ ਇੱਥੇ ਰਹਿੰਦੀ ਤੇ ਉਹ ਵੀ ਤੰਗ ਹੁੰਦੇ ਨੇ, ਉਹਨਾਂ ਦੇ ਘਰ ਵੀ ਲੜਾਈ ਪੈਂਦੀ ਆ। ਅੱਗੇ ਮਹਾ ਤਾਂ ਵਿਚਾਰੀ ਦਾ ਮਹਾ ਰੁਕ ਜਿਹਾ ਆਇਆ ਕੰਮ, ਉਹਦੇ ਗਲੋਂ ਨਹੀਂ ਲਹਿੰਦੇ। ਚੱਲ ਮਣਾ, ਕਰ ਲਾ ਕੋਈ ਨਿੱਕਾ ਮੋਟਾ ਕੰਮ ਕਰ ਫਿਰ, ਹੋਰ ਕੀ ਕਰਨਾ। ਭੁੱਖਿਆ ਕੰਮ ਵੀ ਨਹੀਂ ਕਰਨ ਨੂੰ ਜੀ ਕਰਦਾ ਕੋਈ।
ਦੀਦੀ, ਤੁਹਾਨੂੰ ਮੈਂ ਦੱਸਾਂ, ਅਮਨ ਨੇ ਕਿੰਨਾ ਵੱਡਾ ਮੇਰੇ ਤੇ ਇਲਜ਼ਾਮ ਲਾਇਆ। ਝੂਠ ਹੀ ਮੰਮੀ ਨੂੰ ਤੇ ਪਿੰਦਰ ਨੂੰ ਕਹਿਤਾ ਵਾ ਕਿ ਮੈਨੂੰ ਇਹਨੇ ਕੁੱਟਿਆ ਵਾ ਨਵਦੀਪ ਨੇ। ਤੇ ਤੁਸੀਂ ਮੈਨੂੰ ਦੱਸੋ, ਮੈਂ ਇਦਾਂ ਕਰ ਸਕਦੀ ਆ?
ਲੈ। ਨਹੀਂ ਨਾ, ਤੂੰ ਇਦਾਂ ਤਾਂ ਨਹੀਂ ਕਰ ਸਕਦੀ, ਇਹ ਤੇ ਮੈਨੂੰ ਪਤਾ ਵਾ।
ਪਤਾ ਗੱਲ ਕਿੱਥੋਂ ਸ਼ੁਰੂ ਹੋਈ? ਮੈਂ ਨਾ ਇੱਥੇ ਲੰਮੇ ਪਈ ਹਾਂ, ਮੈਂ ਕੰਮ ਵੀ ਸਾਰਾ ਕਰਦੀ ਹਾਂ ਤੇ ਫਿਰ ਵੀ ਮਾਵਾਂ ਧੀਆਂ ਆਂਦੀਆਂ ਸੀ ਵੀ ਤੂੰ ਕੁਝ ਕਰਦੀ ਨਹੀਂ। ਤੇ ਮੈਂ ਫਿਰ ਹਾਰ ਕੇ ਲੰਮੇ ਪੈ ਗਈ। ਮੈਂ ਕਿਹਾ ਵੀ ਚਲੋ ਠੀਕ ਆ, ਜੇ ਮੈਂ ਨਹੀਂ ਨਾ ਕੁਝ ਕਰਦੀ ਤੇ ਤੁਸੀਂ ਕਰ ਲਓ। ਕਰਨਾ ਪਿਆ ਦੋਵਾਂ ਨੂੰ, ਇੰਨੀਆਂ ਅੱਕੀਆਂ ਸੜੀਆਂ ਸੀ ਨਾ ਕੋਈ ਹਿਸਾਬ ਨਹੀਂ। ਤੇ ਆਣ ਕੇ ਤੇ ਮੈਨੂੰ ਉਠਾਇਆ ਤੇ ਮੈਨੂੰ ਆਂਦੀ, ਜਿੱਦਾਂ ਤੂੰ ਮੈਨੂੰ ਉਦੋਂ ਉਠਾਇਆ ਨਾ, ਉਦਾਂ ਹੀ ਮੈਂ ਤੈਨੂੰ ਉਠਾਉਂਦੀ ਆ। ਤੇ ਫਿਰ ਮੁੜ ਕੇ ਮੈਂ ਕਿਹਾ ਵੀ ਤੇਰਾ ਹੱਕ ਬਣਦਾ ਨਹੀਂ ਆ ਕੰਮ ਕਰਨ ਦਾ, ਹਨਾ?
ਤੇ ਤੇਰਾ ਘਰ ਨਹੀਂ ਆਏ, ਤੂੰ ਆਪਣੇ ਘਰ ਨੂੰ ਸਾਂਭ ਜਾ ਕੇ। ਇੰਨਾ ਲੜੀ ਮੇਰੇ ਨਾਲ ਕੋਈ ਹਿਸਾਬ ਨਹੀਂ, ਤੇ ਮੇਰੇ ਵਾਲ ਵੀ ਫੜੇ ਸੀ ਇਹਨੇ। ਮੈਂ ਸਗੋਂ ਪਿੰਦਰ ਹੁਣਾਂ ਨੂੰ ਹੁਣ ਦੱਸਣ ਦੀ ਆ ਤੇ ਉਹ ਮੇਰੀ ਗੱਲ ਤੇ ਯਕੀਨ ਨਹੀਂ ਕਰਨ ਦੇ, ਤੇ ਇਹ ਝੂਠ ਬੋਲਣ ਦੀ ਤੇ ਇਹਦੇ ਤੇ ਸਾਰੇ ਜਣੇ ਯਕੀਨ ਕਰੀ ਜਾਂਦੇ ਆ।
ਤੇ ਤੂੰ ਨਾ ਮੈਨੂੰ ਦੱਸ ਭਲਾ ਵੀ ਤੂੰ ਏਦਾਂ ਕੀਤਾ ਤੇ ਨਹੀਂ ਸੀਗਾ?
ਨਹੀਂ ਦੀਦੀ, ਤੁਹਾਨੂੰ ਮੈਂ ਪਹਿਲਾਂ ਹੀ ਪੁੱਛਿਆ ਵਾ ਕਿ ਤੁਹਾਨੂੰ ਮੇਰੇ ਤੇ ਯਕੀਨ ਹੈਗਾ ਵਾ। ਨਾਲੇ ਮੈਨੂੰ ਕੀ ਲੋੜ ਸੀ ਏਦਾਂ ਕਰਨ ਦੀ?
ਨਹੀਂ, ਵੈਸੇ ਇਹ ਗੱਲ ਤੇ ਹੈਗੀ ਆ, ਅਸੀਂ ਓਦਾਂ ਆਪਸ 'ਚ ਵੀ ਕਈ ਵਾਰੀ ਏਦਾਂ ਹਨਾ ਇੱਕ ਦੂਜੇ ਨੂੰ ਬੋਲ ਲੈਂਦੀ ਆ, ਉਦੋਂ ਤਾਂ ਨਹੀਂ ਤੂੰ ਮੇਰੇ ਨਾਲ ਵੀ ਨੀ ਏਦਾਂ ਕੀਤਾ।
ਤੇ ਨਾਲੇ ਤੁਹਾਨੂੰ ਪਤਾ ਹੱਥ ਚਲਾਕੀ ਇਹੋ ਹੀ ਕਰਦੀ ਏ। ਇਹ ਮੇਰੇ ਨਾਲ ਕੱਲੀ ਨਾਲ ਨਹੀਂ ਕਰਦੀ, ਤੁਹਾਡੇ ਨਾਲ ਵੀ ਕਰਦੀ ਏ ਹੱਥ ਚਲਾਕੀ।
ਨਹੀਂ, ਇੱਥੇ ਏਦਾਂ ਕਰ ਉਹ ਤੇ ਕਰ ਹੀ ਲੈਂਦੀ ਆ, ਜੇ ਇੱਥੇ ਕਰਦੀ ਆ ਤੇ ਸਹੁਰੇ ਕੀ ਕਰੂਗੀ ਇਹ?
ਹੱਥ ਤੇ ਉਹਦੇ ਬੜੇ ਚੱਲਦੇ ਓਦਾਂ ਹੀ। ਕੀ ਪਤਾ ਮੈਨੂੰ, ਫਿਰ ਜਿੱਦਾਂ ਨੇ ਇੱਥੇ ਕੀਤਾ ਉੱਥੇ ਫਿਰ ਸੱਸ ਨਾਲ ਵੀ ਇਦਾਂ ਹੀ ਕਰੇਗੀ। ਤਾਂ ਹੀ ਤੁਹਾਨੂੰ ਪਤਾ ਫਿਰ ਬੋਲਦੇ ਕਿੱਦਾਂ ਵਾ। ਸੂਤਰ ਤੇ ਉੱਥੇ ਆਉਂਦੀ ਆ ਨਾ।
ਆਹੋ, ਉਦਣ ਵੇਖਿਆ ਸੀਗਾ ਕੀ ਬਣਦਾ ਸੀਗਾ ਉੱਥੇ।
ਉੱਥੇ ਤੇ ਕੁਸਕਦੀ ਨਹੀਂ ਸੀ, ਤੇ ਨਾਲ ਇਹਦੇ ਨਾਲ ਹੋਣਾ ਵੀ ਇਦਾਂ ਹੀ ਚਾਹੀਦਾ ਵਾ। ਪਰ ਆਹ ਗੱਲ ਗਲਤ ਆ। ਮੰਮੀ ਵੀ, ਮੰਮੀ ਦੇ ਤੇ ਚੱਲ ਮੰਨਿਆ ਉਹਨਾਂ ਨੇ ਤੇ ਆਪਣੀ ਧੀ ਦਾ ਯਕੀਨ ਕਰਨਾ ਹੀ ਕਰਨਾ, ਪਰ ਪਿੰਦਰ ਵੀ ਮੇਰੇ ਨਾਲ ਬੜੇ ਔਖੇ ਨੇ, ਮੇਰੇ ਨਾਲ ਬੋਲਦੇ ਹੀ ਨਹੀਂ ਸਿੱਧੇ ਮੂੰਹ।
ਦੱਸ, ਪਿੰਦਰ ਨੂੰ ਤੇ ਪਤਾ ਹੋਣਾ ਚਾਹੀਦਾ ਵੀ ਸਾਡੀ ਭੈਣ ਕਿੱਦਾਂ ਦੀ ਆ, ਅੱਗੇ ਕਿਹੜਾ ਉਹਨਾਂ ਨੂੰ ਪਤਾ ਨਹੀਂਗਾ।
ਆਂਦੇ ਮੈਨੂੰ ਪਤਾ ਵਾ ਮੇਰੀ ਭੈਣ ਬੋਲ ਸਕਦੀ, ਪਰ ਜਿਹੜਾ ਤੂੰ ਕੰਮ ਕੀਤਾ ਇਹ ਗਲਤ ਵਾ। ਮੈਂ ਪਰ ਦੀਦੀ ਉਹਨੂੰ ਨਹੀਂ ਮਾਰਿਆ, ਹੁਣ ਮੈਂ ਕਿੱਦਾਂ ਕਿਸੇ ਨੂੰ ਯਕੀਨ ਦੇਵਾਂ? ਹੁਣ ਸਾਰਿਆਂ ਨੂੰ ਇਹ ਨਹੀਂ ਦੇਖਦਾ, ਓਦਾਂ ਕੋਈ ਲਾਗੇ ਹੁੰਦਾ ਵਾ ਤੇ ਕਹਿੰਦੀ ਕਿ ਮੇਰਾ ਲੱਕ ਟੁੱਟ ਹੀ ਗਿਆ, ਮੇਰੇ ਤੋਂ ਤੁਰਿਆ ਨਹੀਂ ਜਾਣ ਡਿਆ, ਤੇ ਸਾਰਾ ਦਿਨ ਭੁੜਕਦੀ ਤੇ ਫਿਰਦੀ ਰਹਿੰਦੀ ਆ। ਉਹਨਾਂ ਨੂੰ ਦਿਖਦਾ ਨਹੀਂ, ਅੰਨੇ ਨੇ ਵੀ ਚੰਗੀ ਭਲੀ ਤੁਰੀ ਫਿਰਨ ਦੀ ਆ। ਜੇ ਕਿਸੇ ਨੂੰ ਪਰ ਜੇ ਕਿਸੇ ਨੂੰ ਮਾੜਾ ਮੋਟਾ ਹੋਇਆ ਹੋਏ ਉਹ ਬੰਦਾ ਤੇ ਉੱਠਦਾ ਹੀ ਨਹੀਂ ਹੈ, ਤੇ ਇਹ ਤੇ ਬਹਿੰਦੀ ਨਹੀਂ ਹੈਗੀ ਇੱਕ ਮਿੰਟ ਵੀ।
ਪਰ ਉਹਨਾਂ ਨੇ ਆਪਣੀ ਭੈਣ ਦੀ ਥੋੜਾ ਗਲਤੀ ਕੱਢਣੀ ਆ। ਨਵ, ਉਦਾਂ ਹੀ ਚਲਾਕ ਤੇ ਬੜੀ ਆ। ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਨਾ ਵੀ ਇਹ ਹੁਣ ਆਈ ਆ, ਇਹਨੇ ਕੋਈ ਨਾ ਕੋਈ ਕਲੇਸ਼ ਪਾਉਣਾ ਹੀ ਪਾਉਣਾ ਵਾ।
ਤੇ ਹੋਰ ਬਿਨਾਂ ਮਤਲਬ ਤੋਂ ਰੋਜ਼ ਦੇ ਘਰ ਦੇ ਵਿੱਚ ਨਾ ਲੜਾਈ ਪਾ ਹੀ ਛੱਡਦੀ ਏ।
ਤੇ ਤੂੰ ਛੱਡ ਪਰੇ, ਜਿੱਦਾਂ ਇੱਥੇ ਕਰਨ ਡਈ ਆ ਨਾ, ਅੱਗੋਂ ਸੱਸ ਨੇ ਵੀ ਇਦਾਂ ਹੀ ਕਰਨਾ ਇਹਦੇ ਨਾਲ। ਵੇਖਿਆ ਹੀ ਉਦਣ ਉਹਨੇ ਮੈਨੂੰ ਹੁੱਕੇ 'ਚ ਪਾਣੀ ਪਿਆਉਣਾ, ਵੇਖੀ ਸਹੀ।
ਕੀ ਪਤਾ ਦੀਦੀ ਉੱਥੇ ਵੀ ਕੀ ਕੁਝ ਕਰਦੀ ਹੈ ਤੇ ਕੀ ਨਹੀਂ ਕਰਦੀ ਹੈਗੀ।
ਚੱਲ ਛੱਡ ਪਰੇ, ਜਿਹੜਾ ਕੰਮ ਕਰ ਕੋਈ ਆ ਵੇਖ ਲਈਏ, ਫਿਰ ਆਣ ਕੇ ਮੰਮੀ ਨਾਲ ਬੋਲੇ ਵੀ ਕੋਈ ਕੀਤਾ ਨਹੀਂਗਾ।
ਜੇ ਜੇ ਇਹਦੇ ਨਾਲ ਉੱਥੇ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਹੋਣ ਨਾ ਤੇ ਇਹਨੂੰ ਪਤਾ ਹੋਏ ਵੀ ਕੀ ਅਹਿਸਾਸ ਹੁੰਦਾ ਵਾ ਕਿਸੇ ਨੂੰ ਬਿਨਾਂ ਮਤਲਬ ਤੋਂ ਕਹਿਣ ਦਾ।
ਇਹਨੂੰ ਅਹਿਸਾਸ ਹੋਣਾ, ਇਹਨੂੰ ਇਹ ਤੱਕ ਨਹੀਂ ਹੋਇਆ। ਉਦਣ ਸਾਡੇ ਸਾਹਮਣੇ ਇਹਦੀ ਸੱਸ ਨੇ ਕਿੰਨੀ ਕੀਤੀ ਸੀ ਇਹਦੀ, ਉਹਨੂੰ ਤਾਂ ਨਹੀਂ ਫਰਕ ਪਿਆ।
ਪਰ ਮੈਨੂੰ ਸਮਝ ਨਹੀਂ ਲੱਗਣ ਦੀ ਕਿ ਮੈਂ ਇਹਨਾਂ ਨੂੰ ਕਿੱਦਾਂ ਯਕੀਨ ਦਿਵਾਵਾਂ।
ਨਾ ਤੂੰ ਜੇ ਸੱਚੀ ਆ ਨਾ, ਤੂੰ ਛੱਡ ਪਰੇ, ਆਪੇ ਸਭ ਕੁਝ ਠੀਕ ਹੋ ਜਾਣਾ ਵਾ। ਇੱਕ ਨਾ ਇੱਕ ਦਿਨ ਤੇ ਪਿੰਦਰ ਦੇ ਸਾਹਮਣੇ ਵੀ ਸੱਚ ਆ ਹੀ ਜਾਣਾ ਵਾ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਹੈ।
ਸਹਿਜੇ ਸਹਿਜੇ ਕੰਘੀ ਮਾਰ ਮੇਰੀ ਧੀ।
ਠੀਕ ਆ ਮੰਮੀ। ਅੱਜ ਤੁਸੀਂ ਮੈਂ ਧੁੱਪੇ ਧਾਪੇ ਬੈਠੇ ਤੇ ਇਹਦਾ ਚਿਹਰਾ ਵੀ ਨਾ ਮੱਸ ਲੱਗਣ ਡਿਆ ਫਰਕ, ਅੰਦਰ ਵਾਲੇ ਰਹਿੰਦੇ ਜੇ।
ਆਹੋ, ਅੰਦਰ ਵੀ ਮੈਨੂੰ ਠੰਡ ਲੱਗਣ ਡਈ ਤੇ ਇੱਥੇ ਆਈ ਹੁਣ ਨਿੱਘ ਜਿਹਾ ਲੱਗਾ ਵਾ।
ਹੂੰ, ਤੇ ਨਾਲੇ ਮੈਂ ਕਿਦਨ ਤੁਹਾਡਾ ਨਾ ਸਿਰ ਸੁਰ ਨਵਾ ਦਿੰਨੇ ਆ ਹਨਾ।
ਚੱਲ ਪੁੱਤ, ਹਲੇ ਚੰਗਾ ਹੀ ਆ, ਇੰਨਾ ਗੰਦਾ ਨੀ। ਮੈਂ ਕਿਹੜਾ ਕੰਮ ਕਰਨ ਡਈ ਜਿਹੜਾ ਗੰਦਾ ਹੁਣ।
ਤੇ ਨਹੀਂ ਮੰਮੀ, ਫੇਰ ਵੀ ਬੰਦਾ ਨਹਾਤਾ ਧੋਤਾ ਹੋਵੇ ਨਾ ਤੇ ਬੜਾ ਫਰਕ ਪੈਂਦਾ ਸਰੀਰ 'ਚ।
ਚੱਲ ਕੋਈ ਨੀ, ਨਹਾ ਲਾਂਗੇ।
ਹਾਂ, ਤੇ ਨਹੁੰ ਕਿੱਦਾਂ ਤੁਹਾਡੇ ਕੱਟਣ ਵਾਲੇ ਕਿ ਕੱਟੇ ਆ ਭਲਾ?
ਨਹੀਂ ਪੁੱਤ, ਠੀਕ ਹੀ ਆ।
ਠੀਕ। ਤੇ ਨਾਲੇ ਮੰਮੀ ਸੱਚ ਅੱਜ ਡੈਡੀ ਦਾ ਵੀ ਫੋਨ ਆਉਣ ਡਿਆ ਸੀਗਾ।
ਕੀ ਆਂਦੇ ਸੀ?
ਪੁੱਛਣ ਡੇ ਸੀ ਤੁਹਾਡੇ ਬਾਰੇ।
ਹਾਂ।
ਕਹਿੰਦੇ ਮਾਂ ਤੇਰੀ ਕਿਦਾਂ, ਠੀਕ ਆ? ਦਵਾਈ ਦੂਈ ਖਾਧੀ ਆ ਉਹਨੇ?
ਹੂੰ।
ਤੇ ਮੈਂ ਨਹੀਂ, ਹੁਣ ਤੇ ਫਰਕ ਵਾ ਅੱਗੇ ਨਾਲੋਂ।
ਤੇ ਰੋਟੀ ਵੱਲੋਂ ਪੁੱਛਣਾ ਸੀ ਵੀ ਰੋਟੀ ਦੇ ਜਾਂਦੇ ਨੇ?
ਉਹ ਦੇ ਜਾਂਦਾ, ਸਾਇਰਸ ਦੇ ਜਾਂਦਾ ਰੋਟੀ ਉਹਨਾਂ ਨੂੰ।
ਅੱਛਾ।
ਤੇ ਕਹਿੰਦੇ ਮੈਂ ਟਾਈਮ ਨਾਲ ਖਾ ਲੈਣਾ ਵਾ।
ਹਾਂ।
ਹਾਂਜੀ।
ਤੇ ਪੁੱਛਣਾ ਸੀ ਕੱਪੜੇ ਕੁੱਪੜੇ ਵਾਹਵਾ ਹੋਏ ਹੋਣੇ ਧੋਣ ਵਾਲੇ ਤਾਂ।
ਦੱਸ ਮੰਮੀ, ਕੋਈ ਗੱਲ ਨਹੀਂ, ਕੱਪੜਿਆਂ ਦਾ ਕੀ ਆ, ਆਪ ਕਿਸੇ ਦਿਨ ਫੇਰਾ ਮਾਰ ਕੇ ਨਾ ਤੇ ਧੋ ਆਵਾਂਗੇ।
ਹੂੰ।
ਇੰਨਾ ਵੀ ਥੋੜਾ ਅਗਲੇ ਤੇ ਬੋਝ ਪਾਈਦਾ ਵਾ। ਇੰਨਾ ਬੜਾ ਵਾ ਜਿਹੜਾ ਅਗਲੇ ਰੋਟੀ ਦੇ ਜਾਂਦੇ ਟਾਈਮ ਨਾਲ। ਤੁਸੀਂ ਟਾਈਮ ਨਾਲ ਕਾਇਮ ਹੋਵੋ ਹੁਣ।
ਆਪੇ ਬਾਬੇ ਨੇ ਕਰ ਦੇਣਾ।
ਆਹੋ।
ਲੈ ਹੋਣ ਡਈ ਫਿਰ ਸੇਵਾ ਮਾਂ ਦੀ, ਹੈ? ਕਰਮਾਂ ਵਾਲੀ ਆ ਭੈਣ ਜੀ ਤੂੰ, ਹੈ, ਜਿਹੜੀ ਧੀ ਨਾ ਕਰਦੀ ਆ। ਵੈਸੇ ਨਾ ਇਹ ਵੀ ਸੇਵਾ ਆਪਣੇ ਆਪਣੇ ਕਰਮਾਂ ਦੀ ਹੁੰਦੀ ਆ। ਸੱਸਾਂ ਦੇ ਕਰਮਾਂ 'ਚ ਸੇਵਾ ਕਿੱਥੇ, ਧੀਆਂ ਦਾ ਜ਼ਿਆਦਾ ਮਾਵਾਂ ਨਾਲ ਹੀ ਹੁੰਦਾ ਵਾ। ਓਦਾਂ ਨਾ ਆਪਣੀ ਧੀ ਨੂੰ ਮੈਂ ਇੱਕ ਗੱਲ ਕਹੀ ਆ, ਮੈਂ ਕਿਹਾ ਮੇਰੇ ਵੱਲ ਝਾਤੀ ਨਾ ਮਾਰੀ, ਮੇਰੀਆਂ ਤਾਂ ਦੋ ਨੋਵਾਂ ਹੈਗੀਆਂ ਸੇਵਾ ਕਰਨ ਵਾਲੀਆਂ, ਤੂੰ ਆਪਣੀ ਸੱਸ ਦੀ ਸੇਵਾ ਕਰੀ। ਠੀਕ ਕਿਹਾ ਨਾ ਮੈਂ?
ਚਲ ਚਲੋ ਭੈਣ ਜੀ ਵਧੀਆ ਵਾ, ਨੂੰਹਾਂ ਨੂੰ ਵੀ ਚਾਹੀਦੀ ਆ ਕਰਨੀ।
ਆਹੋ।
ਚੱਲ ਕੋਈ ਨੀ ਮੰਮੀ, ਅਸੀਂ ਵੀ ਚੱਲ ਤਾਂ ਹੀ ਲਿਆਂਦਾ ਵਾ ਹੁਣ ਇੱਥੇ, ਉੱਥੇ ਤੇ ਕੋਈ ਹੈ ਨਹੀਂ ਧਿਆਨ ਰੱਖਣ ਵਾਸਤੇ ਇਹਨਾਂ ਦਾ।
ਨਹੀਂ ਨਹੀਂ ਪੁੱਤ, ਉਹ ਤੇ ਮੈਂ ਕਹਿਣ ਡਈ ਆ ਵੀ ਕਰਮਾਂ ਵਾਲੀ ਭੈਣ ਜੀ ਹੈ, ਜਿਹਨੇ ਇੰਨੀ ਚੰਗੀ ਧੀ ਮਿਲੀ ਆ, ਆਪਣੇ ਘਰ ਲਿਆ ਕੇ ਸੇਵਾ ਕਰਨ ਡਈ ਆ। ਪੁੱਤ ਇਹ ਕਰਮਾਂ ਵਾਲਾ ਹੁੰਦਾ ਬੰਦਾ, ਕਰਮਾਂ ਤੋਂ ਬਿਨਾਂ ਥੋੜਾ ਸੇਵਾ ਕਰਾਈ ਜਾਂਦੀ ਆ। ਤੂੰ ਤੇ ਭੋਲੀਆਂ ਗੱਲਾਂ ਕਰਨੀ ਸ਼ਦੈਣੇ। ਭੈਣ ਜੀ ਜੇ ਕੋਈ ਹੋਰ ਕੰਮ ਹੈਗਾ ਤਾਂ ਫਿਰ ਮੈਨੂੰ ਦੱਸੋ, ਮੈਂ ਕਰ ਦਿੰਨੀ ਆਂ।
ਨਾ ਭੈਣ ਜੀ, ਅਸੀਂ ਤੁਹਾਡੀ ਸੇਵਾ ਕਰਨੀ ਕਿ ਤੁਸੀਂ ਸਾਡੀ ਕਰਨੀ? ਅਸੀਂ ਧੀ ਵਾਲੇ ਆ, ਸਾਡਾ ਨੀ ਫਰਜ਼ ਬਣਦਾ ਤੁਹਾਡੇ ਕੋਲ ਸੇਵਾ ਕਰਾਉਣ ਦਾ।
ਆਹ ਗੱਲਾਂ ਜਿਹੜੀਆਂ ਨਾ ਧੀਆਂ ਧੂਆਂ ਵਾਲੀਆਂ, ਇਹ ਪਿੱਛੇ ਰਹਿ ਗਈਆਂ, ਹੁਣ ਨੀ ਕੋਈ ਸਮਝਦਾ।
ਤੇ ਦੱਸ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ?
ਤੇ ਸਹੀ ਗੱਲਾਂ ਕਰਨ ਡਈ ਆ ਪੁੱਤ, ਮੈਂ ਕੋਈ ਮਾੜੀ ਗੱਲ ਕਹੀ ਆ? ਵੀ ਪਹਿਲਾਂ ਲੋਕੀ ਆਂਦੇ ਹੁੰਦੇ ਸੀ ਧੀ ਆ ਉਹ ਧੀ ਜੇ ਘਰ ਦਾ ਜਿਉਂ ਆ, ਪਰ ਹੁਣ ਨੀ ਉਹ ਗੱਲਾਂ ਹੈਗੀਆਂ, ਉਹ ਪੁਰਾਣੇ ਸਮੇਂ ਲੰਘ ਗਏ। ਮੈਂ ਕਿਹੜੀ ਕੋਈ ਪੁੱਤ ਮਾੜੀ ਗੱਲ ਕੀਤੀ ਆ, ਹੈਂ? ਤੇ ਨਾਲੇ ਨਾ ਸਿਰ ਵਾਹ ਕੇ ਤੇ ਰੋਟੀ ਲਿਆ ਕੇ ਤੇ ਗਰਮ ਗਰਮ ਆਪਣੀ ਮੰਮੀ ਨੂੰ ਘਿਓ ਘਿਆ ਪਾ ਦੀ ਵਿੱਚ, ਠੀਕ ਆ ਨਾ?
ਨਾ ਭੈਣ ਜੀ, ਨਾ ਮੈਂ ਘਿਓ ਕਦੀ ਖਾਧਾ ਹੀ ਆ ਤੇ ਨਾ ਮੈਨੂੰ ਪਚਦਾ ਹੀ ਆ।
ਲੈ
ਮੈਂ ਤਾਂ ਸੁੱਕੀ ਰੋਟੀ ਖਾਨੀ ਆ।
ਸੁੱਕੀ ਖਾਂਦੇ ਤਾਂ ਹੀ ਤੇ ਬਿਮਾਰ ਪਏ ਜੇ। ਮਲਾਈ ਪਾ ਦੀ ਨੀ ਮਾਸਾ, ਠੀਕ ਵਾ?
ਚੰਗਾ।
ਆਹੋ, ਮਲਾਈ ਪਾ ਦੀ, ਸੁੱਕੀ ਰੋਟੀ ਨਾ ਦਵੀਂ। ਸਿਹਤ ਠੀਕ ਹੋਊਗੀ ਤੇ ਫੇਰ ਹੀ ਆਪਣੇ ਘਰ ਜਾਣਗੇ, ਫੇਰ ਹੀ ਕੰਮ ਧੰਦਾ ਕਰਨਗੇ ਜਾ ਕੇ ਕੋਈ, ਠੀਕ ਵਾ ਨਾ?
ਕੋਈ ਨੀ ਮੰਮੀ।
ਆਹੋ, ਕੰਨ ਖੋਲ ਕੇ ਸੁਣ ਲਾ ਹੁਣ, ਚੱਜ ਨਾਲ ਰੋਟੀ ਦਵੀਂ ਮੰਮੀ ਆਪਣੀ ਨੂੰ।
ਕੋਈ ਨੀ, ਦੇ ਦਾਂਗੇ।
ਚੱਲ ਮੈਂ ਵੀ ਵੇਖਾਂ ਜਾ ਕੇ, ਕਿਤੇ ਮੇਰੇ ਸਿਰ 'ਚ ਵੀ ਤੇਲ ਤੂਲ ਲਾ ਦਿਆ ਕਰ।
ਲਾ ਦਾਂਗੇ।
ਗੂੰਗੀ ਬਣ ਕੇ ਬਹਿ ਰਹਿੰਦੀ ਨਿੱਕੀ।
ਸ਼ਰਨ ਪੁੱਤ, ਤੂੰ ਚੰਗਾ ਨਹੀਂ ਕੀਤਾ ਮੈਨੂੰ ਲਿਆ ਕੇ।
ਕੋਈ ਨੀ ਮੰਮੀ, ਇਹਨਾਂ ਦੀ ਤੇ ਹੁਣ ਆਦਤ ਵਾ, ਤੁਸੀਂ ਕੋ ਟੈਨਸ਼ਨ ਲੈਣ ਡਏ ਜੇ?
ਮੈਂ ਤੇ ਮੈਂ ਤੇ ਗੱਲਾਂ ਸੁਣਨੀਆਂ ਸੁਣਨੀਆਂ ਨਾਲ ਤੈਨੂੰ ਵੀ ਸੁਣਨੀਆਂ ਪੈਣ ਡਈਆਂ।
ਕੋਈ ਗੱਲ ਨੀ, ਮੈਨੂੰ ਕਿਹੜੀ ਨਵੀਂ ਗੱਲ ਵਾ, ਅੱਗੇ ਕਿਹੜਾ ਸੁਣਾਉਂਦੇ ਨੀ ਗੇ ਉਹ।
ਤੂੰ ਏਦਾਂ ਕਰ, ਆਪਣੇ ਪਿਓ ਨੂੰ ਫੋਨ ਲਾ, ਉਹਨੂੰ ਕਹਿ ਮੈਨੂੰ ਲੈ ਜਾ, ਕੋਈ ਗੱਲ ਨਹੀਂ, ਮੇਰਾ ਅੱਗੇ ਨਾਲੋਂ ਹੁਣ ਫਰਕ ਵਾ। ਘਰ ਚਲ ਗਈ ਤੇ ਮੇਰਾ ਹੋਰ ਪੈ ਜਾਣਾ, ਇਹਨੇ ਨਿੱਕੀਆਂ ਨਿੱਕੀਆਂ ਗੱਲਾਂ ਲਾ ਲਾ ਕੇ ਕਰਦੀ ਰਹਿਣਾ, ਫੇਰ ਮੇਰੇ ਮਨ 'ਚ ਉਹ ਟੈਨਸ਼ਨ ਲੱਗੀ ਰਹਿੰਦੀ ਆ, ਕੀ ਫਾਇਦਾ ਦਵਾਈ ਖਾਣ ਦਾ।
ਦੱਸ ਮੰਮੀ, ਏਦਾਂ ਕਿਉਂ ਕਰਨ ਡੇ? ਮੈਂ ਤੁਹਾਨੂੰ ਕਹਿਣ ਡਈ ਵੀ ਨਾ ਟੈਨਸ਼ਨ ਲਓ ਤੁਸੀਂ, ਮੰਮੀ ਦੀ ਆਦਤ ਵਾ।
ਉਹ ਨਾਲ ਏਦਾਂ ਉਹ ਮਾੜੀ ਮੋਟੀ ਕਰਦੇ ਆ, ਜ਼ਿਆਦਾ ਨਹੀਂ ਕਹਿੰਦੇ ਏਦਾਂ, ਦਿਲੋਂ ਨਹੀਂ ਕਹਿੰਦੇ।
ਆਦਤ ਹੈਗੀ ਆ। ਹਾਏ ਧੀਏ, ਕਿੰਨਾ ਕੁਛ ਤੇ ਉਹ ਕਹਿ ਗਈ ਆ ਮੇਰੀ ਭੋਲੀ ਧੀਏ, ਤੂੰ ਫੇਰ ਆਖਣ ਡਈ ਆ ਮਾੜੀਆਂ ਮੋਟੀਆਂ ਗੱਲਾਂ। ਅਗਲੀ ਤੇ ਮੈਨੂੰ
ਚੱਲ ਕੋਈ ਨੀ ਮੰਮੀ, ਨਾ ਕਰਦਾ, ਨਾ ਟੈਨਸ਼ਨ ਲੈ ਤੂੰ, ਛੱਡ ਪਰੇ, ਇੱਕ ਕੰਨੋਂ ਸੁਣ ਕੇ ਦੂਜੇ ਕੰਨੋਂ ਕੱਢ ਦੇ, ਕੋਈ ਗੱਲ ਨੀ ਗੀ।
ਸਰਨ ਬੈਠੇ ਹੋ?
ਹਾਂਜੀ। ਹਾਂ ਹਾਂ ਬੈਠੇ।
ਵਾਹ ਤਾਂ ਫਿਰ।
ਹਾਂਜੀ।
ਕਿੱਦਾਂ ਮੰਮੀ ਜੀ, ਠੀਕ ਹੋ?
ਹਾਂ, ਫਰਕ ਆ ਪੁੱਤ ਹੁਣ।
ਠੀਕ ਆ। ਮੇਰੀ ਗੱਲ ਸੁਣ, ਮੈਂ ਸ਼ਹਿਰ ਚੱਲਿਆ ਈ ਓ।
ਤੇ ਤੁਸੀਂ ਸ਼ਹਿਰ ਚਲੇ ਤੇ ਮੰਮੀ ਦੇ ਰਿਪੋਰਟਾਂ ਹੀ ਲੈ ਜਾਓ, ਦਵਾਈ ਲੈ ਆਇਓ।
ਖਤਮ ਹੋ ਗਈ ਦਵਾਈ?
ਹਾਂਜੀ, ਲਿਆਉਣ ਵਾਲੀ ਹੈ ਉਹ ਵੀ।
ਚਲ ਕੋਈ ਨਹੀਂ, ਲਿਆ ਦੇ ਮੈਨੂੰ ਤੇ ਮੈਂ ਲੈ ਆਉਣਾ ਦਵਾਈ। ਤੇ ਹੋਰ ਕੋਈ ਮੰਮੀ ਜੀ ਖਾਣਾ ਫਰੂਟ ਫਰਾਟ ਲੈ ਆਵਾਂ ਕੋਈ?
ਨਾ ਪੁੱਤ, ਮੈਂ ਕੁਛ ਨਹੀਂ ਖਾਣਾ, ਤੇ ਤੂੰ ਮੇਰੀ ਦਵਾਈ ਵੀ ਰਹਿਣ ਦੇ, ਤੇ ਉਹ ਆਪਣੇ ਨੂੰ ਫੋਨ ਕਰ, ਉਹ ਆਪੇ ਆਣ ਕੇ ਦਵਾਈ ਲੈ ਕੇ ਦੇ ਜਾਏਗਾ।
ਕਿਉਂ, ਕੀ ਹੋ ਗਿਆ ਵਾ?
ਨਹੀਂ, ਗੱਲ ਤੇ ਨਹੀਂ ਕੋਈ ਵੀ ਹੋਈ ਪੁੱਤ। ਫੇਰ
ਓਦਾਂ ਹੀ ਡਏ ਆ।
ਹੂੰ।
ਕਿੱਥੇ ਕਿੰਨੀਆਂ ਕੁ ਖੇਚਲਾਂ ਕਰੋਗੇ ਮੇਰੇ ਵਾਸਤੇ?
ਉਹ ਛੱਡ ਮੰਮੀ, ਮੈਂ ਚੱਲਿਆ ਸ਼ਹਿਰ, ਤੂੰ ਲਿਆ ਮੈਨੂੰ ਦੇ ਰਿਪੋਰਟਾਂ ਦੇ।
ਮੈਂ ਲਿਆਉਣੀ ਆ, ਕੋਈ ਗੱਲ ਨੀ।
ਉਹ ਫਿਕਰ ਕਿਉਂ ਕਰਦੇ ਹੁੰਦੇ ਹੋ?
ਨਹੀਂ ਪੁੱਤ, ਫਿਕਰ ਕਿਹੜੀ ਗੱਲ ਦਾ ਵਾ?
ਹਾਂ।
ਹਾਂ, ਕੋਈ ਫਿਕਰ ਨਹੀਂ।
ਚਲ ਕੋਈ ਨੀ ਮੰਮੀ, ਤੁਸੀਂ ਲੰਮੇ ਪੈ ਲਓ। ਚਲ ਆਓ, ਤੁਹਾਨੂੰ ਮੈਂ ਦਿੰਨੀ ਆ ਰਿਪੋਰਟਾਂ।
ਕੋਈ ਗੱਲ ਨਹੀਂ, ਮੈਂ ਹੋ ਕੇ ਆਉਣਾ ਸ਼ਹਿਰੋਂ ਤੇ ਲਿਆਉਣਾ ਮੈਂ ਦਵਾਈ ਤੁਹਾਡੀ, ਠੀਕ ਆ?
ਸੰਨੀ, ਉਹ ਤਾਂ ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ ਜੀ। ਹਾਂਜੀ।
ਉੱਥੇ ਕਿੱਟ ਵਿੱਚ ਨਾ ਮੇਰਾ ਪਰਸ ਪਿਆ ਵਾ, ਉੱਥੋਂ ਪੈਸੇ ਲੈ ਜੀ, ਡੈਡੀ ਤੇਰੇ ਨੇ ਮੈਨੂੰ ਦਿੱਤੇ ਸੀ, ਆਂਦੇ ਕਿਤੇ ਲੋੜ ਪਊਗੀ ਤੇ ਵਰਤ ਲਈ, ਨਾਲ ਦਵਾਈ ਦੂਈ ਮੰਗਾ ਲਈ।
ਹੂੰ।
ਤੇ ਮੇਰਾ ਪੁੱਤ ਆਪਣੇ ਕੋਲੋਂ ਨਾ ਲਿਆਵੀਂ।
ਉਹ ਹੈਗੇ ਆ ਪੈਸੇ, ਕੋਈ ਗੱਲ ਨੀ ਗੇ।
ਉਹ ਲੈ ਲਾ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ।
ਉਹ ਕੋਈ ਨੀ, ਜੇ ਲੋੜ ਹੋਊਗੀ ਲੈ ਲੂੰਗਾ, ਆਵੇਂ ਜਾਣ ਕੇ ਪੈਸੇ।
ਦੱਸ ਤੂੰ ਤਾਂ ਪੁੱਤ ਏਦਾਂ ਕਹਿਣ ਡਿਆ, ਮਾਂ ਤੇਰੀ ਤੇ ਨਿੱਕੀਆਂ ਨਿੱਕੀਆਂ ਗੱਲਾਂ ਲਾ ਲਾ ਕੇ ਮੈਨੂੰ ਕਰਨ ਡਈ ਏ। ਉਹ ਤਾਂ ਛੱਡਣ ਕੱਖ ਨਹੀਂ ਡਈ ਮੇਰਾ, ਜਿਹੜੀਆਂ ਦੋ ਬੁਰਕੀਆਂ ਰੋਟੀ ਦੀਆਂ ਉਹ ਵੀ ਕੱਢਣ ਤੱਕ ਜਾਣ ਡਈ ਆ ਢਿੱਡ ਚੋਂ।
ਮੈਨੂੰ ਲੱਗਦਾ ਮਹਾਰਾਣੀ ਨੇ ਨਾ ਸਬਜ਼ੀ ਬਣਾਈ ਆ। ਸਬਜ਼ੀ ਤੇ ਵੈਸੇ ਸਾਰਾ ਕੁਝ ਪਾ ਤੇ ਗਈ ਆ। ਇੱਦਾਂ ਕਰਨੀ ਆ, ਇਹ ਚ ਲੂਣ ਜ਼ਿਆਦਾ ਪਾਉਣੀ ਆ, ਆਪੇ ਇਹਦੀ ਬੇਇੱਜ਼ਤੀ ਕਰਾਉਣੀ ਆ ਮੈਂ। ਜ਼ਿਆਦਾ ਲੂਣ ਪਾਉਂਗੀ ਵੇਖੀ ਫਿਰ ਇਹਨੂੰ ਗੱਲਾਂ ਹੁੰਦੀਆਂ। ਕੁਝ ਕੁਝ ਬਹੁਤੀ ਬਣੀ ਫਿਰਦੀ ਨਾ ਆਪਣੇ ਆਪ ਚ, ਹੋਰ ਪਰੀ। ਮੈਂ ਜ਼ਿਆਦਾ ਪਾਉਣੀ, ਮਿਰਚ ਵੀ ਜ਼ਿਆਦਾ ਠੋਕ ਕੇ ਪਾ ਦਿੰਨੀ ਆ। ਅੱਛੀ ਹੋਈ ਪਾਇਆ ਤੇ ਨਹੀਂ ਹੋਣਾ ਹੀ ਆ, ਹੋਰ ਵੱਧ ਹੋ ਜਾਊਗਾ। ਚੱਲ ਇਹਨੂੰ ਮਜ਼ਾ ਆਊਗਾ ਜਦੋਂ ਇਹਦੀ ਬੇਇੱਜ਼ਤੀ ਹੋਈ ਨਾ ਖਾਣ ਲੱਗੇ ਸਾਰਿਆਂ ਨੇ ਕੀਤੀ ਤੇ ਫਿਰ ਪਤਾ ਲੱਗੂ ਮ ਚੱਲ ਮੈਂ ਤੇ ਆਪਣਾ ਕੰਮ ਕਰਤਾ, ਜਾਵਾਂ ਹੁਣ, ਮੇਰਾ ਨਾਂ ਨਾ ਲੱਗ ਜੇ।
ਮੰਮੀ।
ਹਾਂ ਪੁੱਤ।
ਕੀ ਗੱਲ, ਬੜਾ ਸਿਰ ਜਿਹਾ ਸੁੱਟਿਆ ਜੇ?
ਵੇ ਕੁਛ ਨਹੀਂ, ਐਵੇਂ ਆਪਣੇ ਘਰ ਵੱਲ ਜਦੋਂ ਵੇਹਨੀ ਆ ਨਾ ਮਾਹੌਲ ਜਿਹਾ, ਤੇ ਫਿਰ ਤੈਨੂੰ ਪਤਾ ਹੀ ਹੈ ਟੈਨਸ਼ਨ ਤੇ ਹੋਈ ਜਾਂਦੀ ਆ।
ਚਲੋ ਕੋਈ ਨਹੀਂ, ਤੇ ਇਦਾਂ ਕਰੋ ਹਾਂ, ਮੈਨੂੰ ਰੋਟੀ ਲਿਆ ਦੋ, ਬੜੀ ਭੁੱਖ ਲੱਗੀ ਜੀ।
ਰੋਟੀ ਤੇ ਮੈਂ ਪੁੱਤ ਲਿਆ ਦਿੰਨੀ ਆ, ਪਰ ਨਵ ਨੂੰ ਨਹੀਂ ਕਿਹਾ ਤੂੰ?
ਉਹ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਨਹੀਂ ਉਹਨੂੰ ਕਰਾਉਂਦਾ ਹੈਗਾ।
ਹਾਂ ਚੰਗਾ ਵਾ।
ਆਹੋ।
ਆਹੋ, ਦਫਾ ਕਰ ਪਰੇ, ਇਹਦੀ ਅਕਲ ਟਿਕਾਣੇ ਆ ਜੂਗੀ ਨਾ ਬੁਲਾਏਗਾ ਤੇ।
ਬਿਲਕੁਲ। ਤੇ
ਠੀਕ ਆ ਨਾ, ਬਹੁਤੀ ਭੂਏ ਚੜ ਗਈ ਆ ਹੈਂ।
ਤੇ ਹੋਰ ਮੈਂ ਨੀ ਮੂੰਹ ਲਾਇਆ ਉਦੋਂ ਦਾ ਇਹਨੂੰ।
ਸਮਝਦੀ ਕੁਛ ਨਹੀਂ ਤੈਨੂੰ। ਤੈਨੂੰ ਕਿੱਦਾਂ ਪੈਣ ਡਈ ਉੱਡ ਉੱਡ ਕੇ, ਜੇ ਤੂੰ ਕਿਹਾ ਤੈਨੂੰ ਦੱਸਾਂ ਤਾਂ ਉਦਾਂ ਹੀ ਗਾੜੀ ਹੋ ਗਈ ਤੇਰੇ। ਐ ਮੈਂ ਨਾ ਦੱਸੂਗੀ, ਹੱਦ ਹੋ ਗਈ ਇਹਦੇ ਵਾਲੀ ਤੇ।
ਮੇਰਾ ਜੀ ਕਰਦਾ ਕਦੇ ਕਦੇ ਇਹਨੂੰ ਨਾ ਇਹਦੇ ਪੇਕੇ ਛੱਡ ਗਿਆ ਵਾਂ, ਮੁੜ ਕੇ ਲੈ ਆਈਏ ਹੈ ਨਾ।
ਚਾਹੀਦਾ ਤਾਂ ਉਦਾਂ ਇਦਾਂ ਹੀ ਆ ਪੁੱਤ, ਮੈਂ ਤੇ ਕਹਿੰਨੀ ਆ ਇੱਕ ਵਾਰੀ ਝਟਕਾ ਦੇ ਇਹਨੂੰ, ਇਹਨੇ ਫੇਰ ਸੂਤਰ ਹੋਣਾ ਹੀ।
ਆਹੋ। ਪਰ ਫੇਰ ਸੋਚਦਾ ਵੀ ਐਵੇਂ ਆਪਣੀ ਬੇਇੱਜ਼ਤੀ ਹੋਏਗੀ।
ਜੇ ਬੇਇੱਜ਼ਤੀ ਵੱਲ ਵੇਂਦਾ ਰਿਹਾ ਨਾ ਤੇ ਫੇਰ ਵੇਖ ਲਈ, ਫੇਰ ਨਹੀਂ ਕੁਛ ਬਣਨਾ ਤੇਰਾ।
ਆਹੋ। ਚਲੋ ਕੋਈ ਨਹੀਂ, ਉਹ ਸੋਚ ਲੈਣਾ, ਤੁਸੀਂ ਪਹਿਲਾਂ ਰੋਟੀ ਲੈ ਕੇ ਆਓ।
ਸਦਕੇ ਜਾਵਾਂ ਮੈਂ, ਹੈਂ ਸੱਤ ਸੱਤ ਵਾਰੀ ਰੋਟੀਆਂ ਦਵਾਂ ਆਪਣੇ ਪੁੱਤ ਨੂੰ। ਬਹਿ ਤੂੰ, ਆ ਗਈ ਹੁਣੇ ਮੈਂ।
ਚਲੋ।
ਰੋਟੀ ਤੇ ਮੈਂ ਦਿੰਨੀ ਆ ਆਪਣੇ ਪੁੱਤ ਨੂੰ, ਪਰ ਇੱਕ ਗੱਲ ਦੀ ਖੁਸ਼ੀ ਬੜੀ ਹੋਈ ਆ ਕਿ ਜਿਹੜਾ ਨੇ ਨਵ ਨੂੰ ਬੁਲਾਉਣੋਂ ਹਟਿਆ, ਚੰਗਾ ਹੋਇਆ, ਨਾਲੇ ਇਹਦੀ ਅਕਲ ਟਿਕਾਣੇ ਆ ਜਾਊਗੀ। ਕਿੱਦਾਂ ਮੂੰਹ ਚੁੱਕ ਚੁੱਕ ਕੇ ਗੱਲਾਂ ਕਰਦੀ ਆ, ਸਗਾਤ ਕਿਸੇ ਥਾਂ ਦੀ ਪਈ ਹੁਣੀ ਅੰਦਰ ਵੜ ਕੇ ਕਿਤੇ ਪਈ ਰਹਿ, ਮਰ ਪਰੇ ਜਾ ਕੇ। ਤੈਨੂੰ ਵੀ ਹੁਣ ਮੈਂ ਤੇਰੇ ਪੇਕੇ ਨਾਲ ਨਾ ਪਹੁੰਚਾਇਆ ਤੇ ਮੇਰਾ ਨਾਂ ਵੀ ਜੀਵਨ ਨਹੀਂ। ਹੁਣ ਮੁੰਡਾ ਤੇ ਮੇਰੇ ਵੱਸ ਵਿੱਚ ਆ ਹੀ ਗਿਆ ਨਾ, ਕੋਈ ਨਹੀਂ ਵੇਖੀ ਸਹੀ ਇਹਦਾ ਬਣਾਉਣੀ ਕੀ ਆ, ਹੁਣ ਕਰ ਲੈਂਦੇ ਜੋ ਕਰਦੀ ਆ ਹੁਣੇ। ਲੈ ਦੱਸ, ਕੁੱਕਰ ਵਿੱਚ ਚੰਗੀ ਭਲੀ ਸਬਜ਼ੀ ਪਈ, ਕੱਢ ਕੇ ਤਾਂ ਨਿੱਕੀ ਜਿਹੀ ਪਤੀਲੀ 'ਚ ਵੜ ਗਈ ਆ। ਕੰਮ ਭਾਵੇਂ ਕੋਈ ਕਰੇ ਨਾ ਕਰੇ ਤੇ ਕੰਮ ਖਰਾਬ ਕਰਨ ਨੂੰ ਬੜੀ ਤਗੜੀ ਐ। ਦਹੀਂ ਪੁੱਛ ਲੈਨੀ ਆ, ਜੇ ਲੈਣਾ ਹੋਊਗਾ ਤੇ ਲੱਲੂਗਾ। ਲੈ ਪੁੱਤ ਖਾ ਰੋਟੀ ਤੇ ਮੈਂ ਪਾਣੀ ਲੈ ਆਵਾਂ।
ਲਓ। ਲਓ ਮੰਮੀ।
ਹਾਂ ਪੁੱਤ। ਹਾਏ ਹਾਏ, ਕੀ ਹੋ ਗਿਆ?
ਆ ਕੀ ਏ?
ਕਿਉਂ, ਕੀ ਹੋਇਆ ਵਾ?
ਆਹ ਸਬਜ਼ੀ ਬਣਾਈ ਕਿ ਜ਼ਹਿਰ ਕੀਤਾ ਜੇ ਇੰਨਾ ਲੂਣ?
ਉਸੇ ਮਹਾਰਾਣੀ ਨੇ ਬਣਾਈ ਆ, ਉਹਨੂੰ ਪੁੱਛ, ਮੈਨੂੰ ਕੀ ਪਤਾ ਵਾ, ਮੈਂ ਤਾਂ ਪਾ ਕੇ ਲਿਆ ਕੇ ਦਿੱਤੀ ਆ।
ਆ ਖਾ ਕੇ ਵੇਖੋ ਮੰਮੀ। ਆ ਬੁਰਕੀ ਛਾਂ ਨਹੀਂ ਹੋਣ ਡਈ।
ਜੇ ਤੂੰ ਕਹਿਣ ਡਿਆ ਵਾ ਤੇ ਕਿਹੜਾ ਝੂਠ ਬੋਲਣ ਡਿਆ ਵਾ?
ਹੈ ਕਿੱਥੇ ਐ ਉਹ ਨਵਦੀਪ?
ਕੀਤਾ ਮਾਰ ਮਾਰ ਆਵਾਜ਼ ਨੂੰ, ਝੰਬ ਲਾਈ ਚੰਗੀ ਤਰ੍ਹਾਂ।
ਜ਼ਬਾਨ ਤੇ ਬੜੀ ਇਹਦੀ ਚੱਲਦੀ, ਇਹਨੂੰ ਨਾ ਦਿਮਾਗ ਵੀ ਚਲਾਇਆ ਕਰ।
ਖਿੱਚੀ ਜ਼ਬਾਨ ਹੁਣ ਇਹਦੀ ਆਉਂਦੀ ਏ, ਠੀਕ ਆ ਨਾ?
ਉਹ ਆ ਜਾ ਹੁਣ।
ਦੱਸੋ ਕੀ ਹੋਇਆ ਵਾ?
ਮੇਰੀ ਗੱਲ ਸੁਣ, ਆ ਕੀ ਕੀਤਾ?
ਕੀ ਕੀਤਾ ਵਾ?
ਆ ਸਬਜ਼ੀ ਬਣਾਈ ਆ, ਇੰਨਾ ਲੂਣ ਪਾਈਦਾ ਹੁੰਦਾ ਵਾ? ਉਹ ਤੇਰਾ ਧਿਆਨ ਕਿੱਧਰ ਹੁੰਦਾ ਉਦੋਂ?
ਤੁਹਾਨੂੰ ਕੀ ਲੱਭਣ ਡਿਆ ਵਾ?
ਜਿੰਨਾ ਜ਼ਬਾਨ ਇਹਦੀ ਜ਼ਹਿਰ ਵਾ ਨਾ, ਓਨਾ ਹੀ ਸੁੱਟ ਛੱਡਿਆ ਵਾ।
ਤੇ ਅਸੀਂ ਭਲਾ ਖਾਧੀ ਨੀ, ਸਾਰੇ ਟੱਬਰ ਨੇ ਰੋਟੀ ਖਾਧੀ, ਕਿਸੇ ਨੂੰ ਲੂਣ ਵੱਧ ਨਹੀਂ ਲੱਗਾ। ਤੁਸੀਂ ਉਦਾਂ ਹੀ ਕੁਝ ਜ਼ਿਆਦਾ ਪਖੰਡ ਕਰਦੇ ਹੋ। ਜੇ ਤੁਹਾਨੂੰ ਮੇਰੇ ਹੱਥ ਦੀਆਂ ਚੀਜ਼ਾਂ ਨਹੀਂ ਪਸੰਦ ਹੈਗੀਆਂ ਤੇ ਨਾ ਹਾਂ ਖਾਇਆ ਕਰੋ, ਆਪਣੀ ਮਾਂ ਨੂੰ ਕਹੋ ਬਣਾ ਕੇ ਦੇ ਦੇ ਤੁਹਾਨੂੰ।
ਤੇ ਬਣਾ ਲੈਣਗੇ, ਜੇ ਨਹੀਂ ਬਣਾਉਣੀ ਹੁੰਦੀ
ਵੇਖਿਆ ਈ? ਵੇਖਿਆ ਜ਼ਬਾਨ ਇਹਦੀ?
ਬਣਾ ਲੈਣਗੇ।
ਚੱਜ ਦੀ ਚੀਜ਼ ਨਾ ਬਣਾਇਆ ਕਰ।
ਨਾ ਬਣਾਇਆ ਕਰ, ਤੁਹਾਡਾ ਮੇਰੇ ਤੋਂ ਬਗੈਰ ਸਰਦਾ ਵੀ ਨਹੀਂ ਹੈਗਾ।
ਆਹੋ,
ਵੇਖਾਂ
ਫੜਕ ਮੁੜ ਆਵਾਜ਼ ਮਾਰ ਲੈਂਦੀ, ਨਵਦੀਪ ਨਵਦੀਪ, ਉਦਾਂ ਮੈਂ ਤੈਨੂੰ ਬੁਲਾਉਂਦਾ ਨਹੀਂ ਆ।
ਉਹ ਮੈਨੂੰ ਸ਼ੌਂਕ ਨਹੀਂ ਹੈਗਾ ਕੋਈ।
ਨੀ ਇਹ ਮੂੰਹ ਕਿੱਥੇ ਫਲਾਉਣੇ ਸਿੱਖੇ ਆ?
ਆਹੋ,
ਮੇਰੇ ਪੁੱਤ ਗਾੜੀ ਮੂੰਹ ਕਿੱਦਾਂ ਬਣਾਉਣੀ ਆ? ਹੈ, ਦੱਸਾਂ ਤੈਨੂੰ ਪਤਾ ਮੈਂ
ਜੇ ਇੰਨਾ ਪੁੱਤ ਦੀ ਫਿਕਰ ਸੀ ਤੇ ਸਬਜ਼ੀ ਆਪ ਬਣਾ ਕੇ ਦੇਣੀ ਸੀ ਨਾ, ਮੇਰੀ ਬਣਾ ਕੇ ਕਿਉਂ ਦਿੱਤੀ ਇਹਨੂੰ?
ਉਹ ਮੰਮੀ ਆ ਬਣਾਇਆ ਕਰੋ, ਇਹਦਾ ਕਰੋ ਬੰਦ ਸਾਰਾ
ਵੇ ਮੈਂ ਬਣਾ ਦਿਆ ਕਰੂੰਗੀ।
ਹੂੰ,
ਹੈ
ਹੁੱਕਾ ਪਾਣੀ। ਆਹੋ,
ਬਣਾਉਣੀ ਇਹਨਾਂ ਨੇ, ਰੋਣਾ ਇਹਨਾਂ ਨੂੰ ਪਹਿਲਾਂ ਪੈ ਜਾਣਾ ਕੰਮ ਕਰਨ ਲੱਗਿਆ ਨੂੰ।
ਨਾ ਮੇਰੀਆਂ ਰੋਟੀਆਂ ਖਾ ਖਾ ਏਡਾ ਹੋਇਆ ਵਾ, ਤੂੰ ਤੇ ਨਹੀਂ ਆਣ ਕੇ ਖਵਾ ਖਵਾ ਏਡਾ ਕੀਤਾ।
ਆਹੋ, ਖਵਾਈਆਂ ਉਹਨਾਂ ਨੇ ਖਵਾ ਛੜੀਆਂ, ਕਿਤੇ ਨੋਵਾਂ ਨੂੰ ਵੀ ਖਵਾ ਦਿਆ ਕਰੋ। ਉਹ ਤੇ ਤੇਰਾ ਅਹਿਸਾਨ ਕਰਦੀਆਂ ਵੀ ਤੁਸੀਂ ਆ ਗਈਆਂ ਤੇ ਹੁਣ ਤੁਸੀਂ ਸਾਰਾ ਕੁਝ ਕਰਨਾ ਤੇ ਨਾਲ ਤੁਹਾਡੇ ਸਿਰ 'ਚ ਹੀ ਜੁੱਤੀਆਂ ਛਿੱਤਰ ਮਾਰਨੇ ਆ।
ਖਵਾਉਣੀ ਨਵਾਂ ਨੂੰ। ਵੇਖਿਆ ਹੀ
ਤੁਸੀਂ ਚੰਗੇ ਖਾਣ ਦੀ ਲਾਇਕ ਜੇ। ਜੇ ਕੋਈ ਕੰਮ ਚੰਗੇ ਕੰਮ ਕਰਨ ਤਾਂ ਤੁਹਾਨੂੰ ਕੋਈ ਖਵਾਏ ਵੀ।
ਆਹੋ, ਤੁਸੀਂ ਜੋ ਹੈਗੇ ਜੇ ਖਾਣ ਦੇ ਲਾਇਕ। ਆਹੋ, ਖਵਾਏ ਇੱਥੇ ਜਿੰਨੇ ਮਰਜ਼ੀ ਚੰਗੇ ਕਰ ਲਓ ਨਾ, ਇਹ ਨੀ ਕਿਸੇ ਦੀ ਕਦਰ ਪਾਉਂਦੇ।
ਲੜਨਾ ਹੀ ਸਿੱਖ ਲੜਨਾ ਹੀ ਸਿੱਖ ਛੜਿਆ ਤੂੰ, ਹੋਰ ਨੀ ਕੋਈ ਸਿੱਖਿਆ?
ਇਹ ਨਾ ਦਾਜ ਵਿੱਚ ਆਹੋ ਕੁਛ ਲੈ ਕੇ ਆਈ ਆ, ਐਡੀ ਲੰਮੀ ਜ਼ਬਾਨ ਛਿੱਤਰ ਜਿੱਡੀ।
ਆਹੋ,
ਆ ਤੁਹਾਡੀਆਂ ਤੇ ਜ਼ਬਾਨਾਂ ਹੈ ਹੀ ਨਹੀਂ ਨਾ।
ਇਹਨੂੰ ਤਾਂ ਨਾ ਮੰਮੀ ਪਤਾ ਨਹੀਂ ਹੁਣ ਹੋਈ ਕੀ ਗਿਆ ਏ।
ਇਹ ਜ਼ਿਆਦਾ ਹੀ ਚਮੜੇ ਚੜ ਗਈ ਆ।
ਹੋ ਗਿਆ ਵਾ।
ਤੇਰੇ ਕੋਲ ਨੀ ਕੁਛ ਸਰਨ ਡਿਆ, ਤੇਰਾ ਛਿੱਤਰ ਕਾਇਮ
ਨਹੀਂ, ਤੁਸੀਂ ਕੀ
ਉਹ ਮੰਮੀ
ਹੋਵੇ ਨਾ ਫੇਰ ਪਤਾ ਲੱਗੇ।
ਚਾਹੁੰਦੇ ਹੋ ਹੁਣ ਕਿ ਮੇਰੇ ਸਿਰ 'ਚ ਜੁੱਤੀਆਂ ਮਾਰੇ ਫੇਰ ਖੁਸ਼ ਹੋ ਜਾਓ, ਠੰਡ ਪੈ ਜਾਊਗੀ ਤੁਹਾਨੂੰ।
ਮੈਂ ਨਾ ਵੀ ਕੀ,
ਤੇਰੇ ਵੱਜੀਆਂ ਤੇ ਫੇਰ ਤੈਨੂੰ ਹੋਸ਼ ਟਿਕਾਣੇ ਆਉਣੀ ਆ।
ਹੋਸ਼ ਟਿਕਾਣੇ ਆਉਣੀ ਆ ਮੇਰੀ ਫੇਰ।
ਦਿਖਣ ਡਿਆ ਮੈਨੂੰ ਸਾਰਾ। ਹੁਣ ਲੱਛਣ ਤੇਰੇ ਪੂਰੇ ਜੁੱਤੀਆਂ ਖਾਣ ਵਾਲੀ ਆ, ਵੇਖੀ ਕਿਤੇ।
ਜਾ ਚੱਲ ਜਾ ਮੇਰੇ ਲਾਗੋਂ।
ਮੈਨੂੰ ਤਾਂ ਲੱਗਦਾ ਤੁਹਾਡੀ ਧੀ ਦੀ ਸਰਵਿਸ ਹੋਣ ਵਾਲੀ ਹੋਈ ਆ, ਫਿਰ ਤੁਹਾਨੂੰ ਪਤਾ ਲੱਗੂਗਾ ਕਿੱਦਾਂ ਜੁੱਤੀਆਂ ਛਿੱਤਰ ਵੱਜਦੇ ਤੇ ਕਿੰਨਾ ਦੁੱਖ ਹੁੰਦਾ ਵਾ।
ਵੇਖ ਲਾ,
ਉਹ ਨਾ ਉਹਨੂੰ ਵਿੱਚ
ਦੂਜਿਆਂ ਦੀਆਂ ਧੀਆਂ ਨੂੰ ਮਰਵਾ ਕੇ ਬੜੇ ਖੁਸ਼ ਹੁੰਦੇ ਹੋ ਤੁਸੀਂ।
ਆ ਵੇਖ ਲਾ ਪਿੰਦਰ, ਹੁਣ ਮੈਂ ਇਹਦੀ ਜ਼ਬਾਨ ਖਿੱਚ ਦੇਣੀ ਓ, ਹੁਣ ਨਹੀਂ
ਉਹਨੂੰ ਵਿੱਚ ਕਦ ਲਈ ਲੈ ਆਈ ਏ?
ਸਾਰਾ ਸਿਆਪਾ ਉਹਦਾ ਵਾ, ਉਹਨੂੰ ਹੀ ਲਿਆਉਣਾ ਵਿੱਚ।
ਛੱਡਣਾ ਮੈਂ।
ਉਹਦਾ ਸਿਆਪਾ ਏ, ਤੂੰ ਨੀ ਨਾ ਹੈਗੀ।
ਪਵਾੜੇ ਦੀ ਜੜ ਉਹ ਵਾ। ਨਾ, ਮੈਂ ਨਹੀਂ ਹੈਗੀ। ਖਾਣੀ ਖਾਓ, ਨਹੀਂ ਖਾਣੀ ਤੇ ਨਾ ਖਾਓ। ਅੱਜ ਮੈਂ ਬਣਾਤੀ ਆ ਤੇ ਕੱਲ ਤੋਂ ਮੈਂ ਨਹੀਂ ਤੁਹਾਡੇ ਵਾਸਤੇ ਕੁਝ ਵੀ ਬਣਾਇਆ ਕਰਨਾ, ਆਪਣੇ ਲਈ ਬਣਾ ਕੇ ਤੇ ਖਾ ਲਿਆ ਕਰਨੀ। ਮੈਂ ਵੇਖਾਂਗਾ ਨਾ ਭਲਾ ਕਿੰਨੀਆਂ ਕੁ ਬਣਾਉਂਦੇ ਹੋ ਤੁਸੀਂ।
ਨਹੀਂ ਤੇ ਤੇਰਾ ਆਪਾਂ ਚਾਰ ਪਾਉਣਾ ਵਾ। ਚੱਲ ਨਿਕਲ ਤੂੰ ਇੱਥੋਂ, ਆਹੋ ਚੱਲ ਆਪਣੇ ਪਿਓ ਦੇ ਘਰ।
ਚਾਰ ਬਣਾ ਫੇਰ ਹੁਣ ਕਿਹੜੀ ਗੱਲ ਤੜਫੇ ਹੋ? ਜੇ ਮੈਂ ਕਰਦੀ ਆ ਤੇ ਤਾਂ ਤੁਸੀਂ ਕਿਸੇ ਪਾਸੇ ਨਹੀਂ ਲੱਗਣ ਦਿੰਦੇ।
ਮੈਂ ਨਹੀਂ ਬਣਾਉਣਾ, ਜਿੱਥੋਂ ਮਰਜ਼ੀ ਬਣਾ ਤੇ ਖਾਓ।
ਨਹੀਂ ਬਣਾਉਣਾ ਤੇ ਨਾ ਮੈਥੋਂ ਜਾਣਾ ਜੇ ਤੇ ਟੋਰ ਨਾ ਰਹਿਣਾ ਮੈਂ ਇੱਥੇ ਫਿਰ ਬੇਖਿਆਲ ਤੇ
ਹੈ ਤੇ ਤੂੰ ਇੱਥੇ ਕਰਨਾ ਵੀ ਕੀ ਆ? ਟੌਰ ਨਾ ਤੈਨੂੰ
ਹੂੰ,
ਆਇਓ ਜੇ
ਰੱਖਨੇ ਟੌਰ ਨਾ।
ਟੌਰ ਨਾ ਰਹਿਣਾ
ਆਹੋ
ਰੱਖ ਦਿਓ ਤੁਸੀਂ।
ਵੇਖ, ਟੌਰ ਵੇਖ ਇਹਦੀ।
ਵੇਖੀ ਟੌਰ ਇਹਦਾ।
ਮੈਂ ਵੇਖਦੀ ਆ ਨਾ ਭਲਾ ਐਵੇਂ ਤੜਫੀ ਜਾਂਦੇ ਨੇ ਮਾਂ ਪੁੱਤ। ਸਾਰਿਆਂ ਨੇ ਰੋਟੀ ਖਾਧੀ ਉਦੋਂ ਤੇ ਲੂਣ ਚੰਗਾ ਭਲਾ ਸੀ, ਖਾ ਕੇ ਵੇਖ ਇਹ। ਹਾਏ ਹਾਏ, ਆ ਤੇ ਸੱਚੀ ਨੀਰਾ ਜ਼ਹਿਰ ਹੀ ਕੀਤਾ ਵਾ। ਮੈਨੂੰ ਤਾਂ ਲੱਗਦਾ ਸਾਰੇ ਸਿਆਪੇ ਦੀ ਜੜ ਨਾ ਮੰਮੀ ਆ, ਇਹਨਾਂ ਨੇ ਰੋਟੀ ਪਾ ਕੇ ਖੜੀ ਆ। ਉਦੋਂ ਆਪ ਇਹਨਾਂ ਨੇ ਜਦੋਂ ਖਾਧੀ, ਇਹਨਾਂ ਨੇ ਤੇ ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ, ਨਹੀਂ ਤੇ ਇਹ ਖਾਂਦੇ ਏਦਾਂ ਦੀ ਸਬਜ਼ੀ। ਮੈਂ ਜਾ ਕੇ ਕਰਦੀ ਨਾ ਇਹਨਾਂ ਨਾਲ ਗੱਲ।
ਮੰਮੀ ਆ ਲੈ ਜਾਓ ਤੇ ਹੋਰ ਕੁਝ ਬਣਾ ਕੇ ਲਿਆਓ।
ਲੈ ਦੱਸ, ਹੁਣ ਤੈਨੂੰ ਇੰਨੀ ਭੁੱਖ ਲੱਗੀ ਆ ਤੇ ਕਿੰਨਾ ਹੀ ਟਾਈਮ ਲੱਗ ਜਾਣਾ ਨਵੀਂ ਸਬਜ਼ੀ ਬਣਦਿਆਂ। ਖਾ ਲਾ ਮੇਰਾ ਪੁੱਤ ਲਾ ਲਾ ਕੇ, ਫਿਰ ਕੀ ਆ।
ਮੰਮੀ ਨਹੀਂ ਜੀ ਕਰਨ ਡਿਆ।
ਵੇ ਲਾ ਲਾ ਕੇ ਖਾ ਲਾ, ਮਸਾ ਲੂਣ ਹੀ ਵੱਧ ਵਾ।
ਕਿਸ ਤਰ੍ਹਾਂ ਖਾਣਾ ਦੱਸੋ ਮੈਂ? ਉਹ ਮੰਮੀ, ਮੇਰਾ ਨਹੀਂ ਤੇ ਜੀ ਕਰਨ ਡਿਆ ਹੈਗਾ।
ਕਿਉਂ ਨੀ ਜੀ ਕਰਦਾ ਤੇਰਾ? ਐਵੇਂ ਗੱਲਾਂ ਕਰੀ ਜਾਂਦਾ ਵਾ।
ਜੇ ਕੋਈ ਰਾਤ ਦੀ ਸਬਜ਼ੀ ਪਈ ਉਹ ਹੀ ਲਿਆ ਦੋ।
ਚੱਲ ਕੋਈ ਨਹੀਂ।
ਖਾ ਲਓ ਆਪਣੀ ਮਾਂ ਦੇ ਹੱਥਾਂ ਦੀ ਬਣੀ ਸਬਜ਼ੀ। ਸਾਰੇ ਸਿਆਪੇ ਦੀ ਜੜ ਨਾ ਮੰਮੀ ਤੁਸੀਂ ਹੋ। ਮੈਂ ਹੁਣ ਸਬਜ਼ੀ ਖਾ ਕੇ ਵੇਖੀ, ਉਹ ਤੇ ਸੱਚੀ ਨਿਰਾ ਜ਼ਹਿਰ ਵਾ।
ਤਾਂ ਮੈਂ ਜਾਣ ਕੇ ਡਿਆ ਹਾਂ ਕਹਿਣ।
ਤੇ ਪਰ ਪਿੰਦਰ ਸਾਰੇ ਟੱਬਰ ਨੇ ਰੋਟੀ ਖਾਧੀ, ਮੰਮੀ ਹੁਣਾਂ ਨੇ ਵੀ ਖਾਧੀ, ਇਹਨਾਂ ਨੇ ਤੇ ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ ਲੂਣ ਵੱਧ ਆ, ਨਹੀਂ ਤੇ ਇਹ ਵੱਧ ਪਾਉਂਦੇ ਆ।
ਨਹੀਂ
ਨਾ ਤੇਰੇ ਕੀ ਕਹਿਣ ਦਾ ਮਤਲਬ ਉਹਨਾਂ ਪਾ ਕੇ ਲਿਆਂਦਾ ਹੈ?
ਮੰਮੀ ਸਾਰਾ ਕੁਝ ਤੁਸੀਂ ਕੀਤਾ ਵਾ, ਤੇ ਇਹਦੇ ਵਿੱਚ ਮੇਰਾ ਕੀ ਗਿਆ?
ਆ ਵੇਖ ਲਾ ਪੁੱਤ।
ਤੁਹਾਡਾ ਪੋਤੀ ਭੁੱਖਾ ਰਹਿਣਾ ਵਾ।
ਨਹੀਂ ਤੇ ਮੈਂ ਦੁਸ਼ਮਣ ਆਪਣੇ ਪੁੱਤ ਦੀ ਹੈ?
ਬਸ ਹੁਣ ਇਹੋ ਕੁਝ ਰਹਿ ਗਿਆ।
ਮੇਰਾ ਪਤਾ ਕੀ ਜੀ ਕਰਦਾ? ਤੇਰਾ ਵੀ ਸਿਰ ਪਾੜੋ ਤੇ ਆਪਣਾ ਵੀ ਪਾੜ ਲਾਂ ਹੈ। ਤੇਰੀ ਕੀ ਪਈ ਆ?
ਤੇ ਪਾੜ ਲਓ, ਪਾੜ ਲਓ, ਸਗੋਂ ਸਿਆਪਾ ਨਿਬੜੂਗਾ ਦੋਵਾਂ ਦਾ।
ਪਤਾ ਨਹੀਂ ਕਿੱਥੋਂ ਸਾਡੇ ਕਰਮਾਂ 'ਚ ਰੱਖੀ ਸੀ ਕਲੈਣੀ।
ਉਹ ਜਾ ਚੱਲ ਜਾ ਇੱਥੋਂ। ਆ ਗਈ ਏ ਫੇਰ।
ਨਹੀਂ ਪਿੰਦਰ, ਜਦੋਂ ਮੈਂ ਲੂਣ ਪਾਇਆ ਨਹੀਂ ਵਿੱਚ, ਸਾਰਿਆਂ ਨੇ ਰੋਟੀ ਖਾਧੀ, ਡੈਡੀ ਨੂੰ ਪੁੱਛੋ ਹਾਂ ਜਾ ਕੇ ਇੱਕ ਵਾਰ ਵੀ ਲੂਣ ਵੱਧ ਹੈਗਾ ਈ।
ਨਾ ਮੈਂ ਪਾ ਕੇ ਆਇਆ ਫਿਰ, ਮੈਂ ਪਾਤਾ ਹੁਣ
ਜੀਣਾ ਹਰਾਮ ਕਰਤਾ।
ਕਿਸੇ ਨਾ ਕਿਸੇ ਨੇ ਪਾਇਆ ਵਾ ਤੇ ਇਹ ਗੱਲ ਹੋਈ ਆ।
ਹੈਗਾ। ਆ ਚੁੱਕ ਕੇ ਲੈ ਜਾ, ਮੈਂ ਖਾਣੀ ਹੈ ਨਹੀਂ। ਆਹ
ਨਹੀਂ ਖਾਣੀ ਤੇ ਨਾ ਖਾਓ, ਇਹੋ ਤੇ ਉਹ ਚਾਹੁੰਦੇ ਸੀ ਵੀ ਇਹ ਖਾਏਗਾ ਨਾ ਤੇ ਘਰ ਵਿੱਚ ਲੜਾਈ ਪਏਗੀ।
ਅੱਛਾ, ਬੜੀ ਵੱਧ ਵਾ ਤੂੰ।
ਪੈ ਗਈ ਠੰਡ ਹੁਣ ਤੁਹਾਨੂੰ?
ਠੰਡ ਮੈਨੂੰ ਨਹੀਂ ਪਈ, ਠੰਡ ਪਈ ਹੈ ਤੈਨੂੰ। ਠੀਕ ਆ, ਪੌੜੇ ਦੇ ਜੜੇ ਇਹ ਲੂਣ ਤੂੰ ਪਾਇਆ ਵਾ, ਮੈਂ ਨਹੀਂ ਪਾਇਆ।
ਮੈਨੂੰ ਕੀ ਲੋੜ ਦੱਸੋ ਪਾਉਣ ਦੀ? ਮੈਂ ਆਪ ਮੈਂ ਆਪ ਹੀ ਸਬਜ਼ੀਆਂ ਬਣਾ ਕੇ ਆਪ ਹੀ ਖਰਾਬ ਕਰੀ ਜਾਣੀਆਂ, ਮੇਰਾ ਦਿਮਾਗ ਖਰਾਬ ਆ।
ਇੱਕ ਮਾਂ ਨਹੀਂ ਪਾ ਸਕਦੀ ਤੇ ਤੇਰਾ ਸਹੀ ਕਿੱਦਣ ਸੀ ਤੇਰਾ ਹੈ ਹੀ
ਖਰਾਬ ਹੀ ਹੈ ਤੇ
ਸਹੀ ਮੇਰਾ, ਆਹੋ ਮੇਰਾ ਸਹੀ ਕਰਦੇ ਰਹੋ ਸਾਰੇ ਜਾਣੇ, ਆਪਣੇ ਦਿਮਾਗ ਨਾਲ ਸਹੀ ਕਰ ਲਿਓ ਕਿਤੇ।
ਖਰਾਬ ਵਾ।
ਤੈਨੂੰ ਜਦੋਂ ਵੀ ਕੋਈ ਕੰਮ ਕਹੀਏ ਬੋਲਦੀ ਕਿੱਦਾਂ ਤੂੰ? ਕੋਈ ਚੰਗੇ ਤਰੀਕੇ ਨਾਲ ਬੋਲੀ ਕਦੇ?
ਤੁਸੀਂ ਕਿੱਦਾਂ ਬੋਲਦੇ ਹੋ? ਜਦੋਂ ਮੈਨੂੰ ਬਿਨਾਂ ਮਤਲਬ ਤੋਂ ਤੁਸੀਂ ਕੋਸਦੇ ਰਹਿੰਦੇ ਤੇ ਫਿਰ ਮੈਂ ਹੁਣ ਤੁਹਾਨੂੰ ਫੁੱਲ ਚੜਾਵਾਂ?
ਵੇ ਮੁੰਡਿਆ,
ਉਹ ਜਾ ਯਾਰ, ਚੱਲ ਜਾ ਲਾਗੋਂ।
ਮੇਰਾ ਇਹਨੇ ਦਿਮਾਗ ਖਰਾਬ ਕਰ ਦੇਣਾ ਈ ਓ। ਸੱਚੀ ਮੈਨੂੰ ਬੜੀ ਬੁਰੀ ਲੱਗਣ ਡਈ ਆ। ਮੈਂ ਗੁੱਤੋਂ ਫੜ ਕੇ ਬਾਹਰ ਕੱਢਣਾ ਤੈਨੂੰ, ਵੇਖੀ।
ਮੈਂ ਤਾਂ ਕਹਿੰਦੀ ਤੁਸੀਂ ਉੱਦਾਂ ਹੀ ਪਾਗਲ ਪੁਗਲ ਹੋ ਜਾਣਾ ਤੇ ਮੈਨੂੰ ਵੀ ਕਿਤੇ ਸਕੂਨ ਮਿਲ ਜੇ।
ਆ ਵੇਖ ਲਾ ਮੁੰਡਿਆ, ਮੈਨੂੰ ਪਾਗਲ ਕਰਨ ਡਈ ਆ।
ਵੇਖ ਲੈ ਮੁੰਡਿਆ, ਆਹ ਭਰੋ ਭਰੋ ਕੰਨ, ਹੋਰ ਭਰੋ ਇਹਦੇ ਕੰਨ, ਸਿਰ ਪਾੜੇ ਮੇਰਾ ਏ।
ਮੰਮੀ ਚੁੱਪ ਹੋ ਜਾਓ ਹੁਣ ਤੁਸੀਂ।
ਪੁੱਤ, ਜਾਂ ਤੇ ਇਹਨੂੰ ਘਰੋਂ ਕੱਢ ਦੇ ਜਾਂ ਮੈਨੂੰ ਕੱਢ ਦੇ।
ਉਹ ਤੁਸੀਂ ਕਿੱਥੇ ਜਾਣਾ ਹੈ?
ਆ ਵੇ, ਮੇਰੇ ਕੋਲ ਬੇਇੱਜ਼ਤੀ ਬਰਦਾਸ਼ਤ ਨਹੀਂ ਹੁੰਦੀ ਹੁਣ, ਠੀਕ ਆ ਨਾ?
ਆਹੋ।
ਇਹਨੂੰ ਕੱਢ ਕੇ ਆ ਘਰੋਂ ਬਾਹਰ, ਨਹੀਂ ਤੇ ਮੈਂ ਚੱਲ ਜਾਣਾ ਕਿਤੇ ਸ਼ਾਮਾਂ ਤੱਕ।
ਉਹ ਚੁੱਪ ਹੋ ਜਾਓ ਤੁਸੀਂ।
ਆਪਣੀ ਬੇਇੱਜ਼ਤੀ ਤਾਂ ਤੁਹਾਨੂੰ ਬੜੀ ਮਹਿਸੂਸ ਹੁੰਦੀ ਜਦੋਂ ਤੁਸੀਂ ਦੂਜਿਆਂ ਦੀ ਬੇਇੱਜ਼ਤੀ ਕਰਦੇ ਹੋ ਉਦੋਂ।
ਵੇ ਫੇਰ ਕਿੱਡੀ ਆਉਂਦੀ ਭੌਂ ਭੌਂ ਕੇ। ਲੜਦੇ ਰਹੋ, ਤੁਹਾਡਾ ਨੀ ਕੋਈ ਬਹਾਨਾ ਹੈਗਾ।
ਨਹੀਂ, ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ,
ਆਹ।
ਆਹ ਹੱਥ ਨਾ ਠਾਂ ਕਰੋ, ਰਹਿਣਾ ਏਦਾਂ ਤੇ ਰੱਖ ਛੱਡੋ।
ਇਹ ਏਦਾਂ ਹੀ ਰਹਿਣਾ ਈ, ਠੀਕ ਆ ਨਾ? ਤੈਨੂੰ ਮੈਂ ਇੱਕ ਗੱਲ ਦੱਸਾਂ, ਜਾਂ ਤੇ ਸੁਧਰ ਜਾ ਤੇ ਜਾਂ ਫਿਰ ਮੈਨੂੰ ਚੰਗੀ ਤਰ੍ਹਾਂ ਸੁਧਾਰਨਾ ਆਉਂਦਾ ਤੈਨੂੰ, ਠੀਕ ਆ ਨਾ?
ਤੁਸੀਂ ਕਰ ਲਓ ਜੋ ਕਰਨਾ ਵਾ, ਮੈਂ ਵੀ ਨਹੀਂ ਸੁਧਰਨਾ। ਜੇ ਏਦਾਂ ਨਾ ਤੇ ਏਦਾਂ ਹੀ ਹੁਣ ਚੱਲੂਗਾ।
ਚੱਲ ਚੱਲ, ਤੇਰੇ ਵਰਗੀਆਂ ਕਈ ਸਿੱਧੇ ਰਾਹ ਪਾਤੀਆਂ ਮੈਂ, ਤੂੰ ਕੀ ਚੀਜ਼ ਆ ਹੈ? ਮੇਰਾ ਨਾਂ ਜੀਵਨ ਆ, ਤੈਨੂੰ ਦੱਸੂਗੀ ਪਤਾ ਹੁਣ ਮੈਂ। ਹਾਏ ਹਾਏ, ਪਰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਲੂਣ ਮੈਂ ਨਹੀਂ ਪਾਇਆ ਤੇ ਲੂਣ ਵੱਧ ਆ ਕਿੱਥੋਂ ਗਿਆ? ਰੋਟੀ ਤੇ ਮੈਂ ਵੀ ਚੰਗੀ ਭਲੀ ਖਾਧੀ ਆ, ਉਦੋਂ ਤੇ ਲੂਣ ਹੈ ਨਹੀਂ, ਤੇ ਪਿੰਦਰ ਕਿਤੇ ਐਵੇਂ ਤੇ ਨਹੀਂ ਕਰ ਗਿਆ? ਵੇਖਾਂ ਭਲਾ।
ਹਾਏ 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 ਹਾਏ, ਇੰਨਾ ਲੂਣ! ਹਾਏ ਹਾਏ, ਇਹ ਕਿਹਦਾ ਕੰਮ ਹੋਇਆ ਫਿਰ? ਮੈਨੂੰ ਤਾਂ ਲੱਗਦਾ ਅਮਨ ਦਾ ਕਾਰਾ ਵਾ ਇਹ। ਸ਼ਦੈਣੇ ਅੰਤਰੀਏ, ਰੋਟੀ ਤੇ ਖਾਣੀ ਸੀ ਤੇਰੇ ਭਰਾ ਨੇ ਹੈ। ਜੇ ਲੂਣ ਨੂੰ ਕੂਚਾ ਲਾਉਣਾ ਸੀ ਤੇ ਇਹਦੀ ਸਬਜ਼ੀ ਚ ਲਾਉਂਦੀ। ਮੇਰਾ ਪੁੱਤ ਵਿਚਾਰਾ ਭੁੱਖਾ ਹੀ ਰਹਿ ਗਿਆ। ਇਹਨੂੰ ਪੁੱਛਣੀ ਆ ਸ਼ਦੈਣ ਨੂੰ ਪਿਆ ਕੀ ਕੀਤਾ ਤੂੰ? ਆਪ ਤੇ ਲੰਗਰ ਸਾਰੇ ਟੱਬਰ ਨੇ ਝੁਲਸ ਲਿਆ ਵਾ ਤੇ ਮੇਰਾ ਪੁੱਤ ਰਹਿ ਗਿਆ ਭੁੱਖੇ ਦਾ ਭੁੱਖਾ ਹੀ। ਚੱਲ ਵੇਖਾਂ ਜਾ ਕੇ ਭਲਾ।